Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸਾਰਸ ਮੇਲੇ ਦੀ ਕੱਲ ਸ਼ੁਰੂਆਤ ਹੁੰਦੀ ਹੈ, ਤਾਂ ਕੱਲ ਕਾਫੀ ਜਿਹੜਾ ਕਿ ਵਧੀਆ ਰਿਸਪੌਂਸ ਆ ਉਹ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤਾਂ ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਦੇ ਵੱਲੋਂ ਲਾਈਵ ਪਰਫਾਰਮੈਂਸ ਉਹ ਕੀਤੀ ਜਾਂਦੀ ਹੈ। ਤਾਂ ਕੱਲ ਪਹਿਲੇ ਦਿਨ ਹੀ ਦੇਰ ਰਾਤ ਕਾਫੀ ਜ਼ਿਆਦਾ ਬਰਸਾਤ ਪੈਣ ਦੇ ਨਾਲ ਮੇਲੇ ਦੇ ਇਸ ਵੇਲੇ ਦੇ ਹਾਲਾਤ ਕੀ ਹੈ, ਦੂਜਾ ਦਿਨ ਅੱਜ ਤੁਹਾਡੇ ਰੂਬਰੂ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਸਮਾਨ ਹੈ ਗਿੱਲਾ ਹੋ ਚੁੱਕਿਆ, ਉਹਨਾਂ ਨੂੰ ਸ- ਸੁਕਾਉਣ ਦੇ ਲਈ ਇੱਥੋਂ ਜਿਹੜੇ ਲੋਕ ਨੇ ਉਹ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਸਾਰਸ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਵਾਟਰਪ੍ਰੂਫ ਟੈਂਟ ਜਿਹੜੇ ਲੱਗੇ ਸੀਗੇ, ਉਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਕਿ ਨੁਕਸਾਨ ਹੈ ਉਹ ਨਹੀਂ ਹੋਇਆ, ਕਿਉਂਕਿ ਇਹ ਟੈਂਟ ਕਨੋਪੀਆਂ ਜਿਹੜੀਆਂ ਲੱਗੀਆਂ ਹੋਈਆਂ, ਟੈਂਟ ਜਿਹੜੇ ਲੱਗੇ ਹੋਏ ਨੇ ਵਾਟਰਪ੍ਰੂਫ ਨੇ, ਇਸ ਕਰਕੇ ਨੁਕਸਾਨ ਜ਼ਿਆਦਾ ਨਹੀਂ ਹੋ ਪਾਇਆ। ਤਾਂ ਬੀਤੀ ਰਾਤ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਭਾਰੀ ਬਰਸਾਤ ਉਹ ਦੇਖਣ ਨੂੰ ਮਿਲੀ ਹੈ। ਤਾਂ ਜਿਹੜੇ ਓਪਨ ਸਟੋਲ ਲੱਗੇ ਹੋਏ ਸੀ, ਉਹਨਾਂ ਦਾ ਨੁਕਸਾਨ ਸਿੱਧੇ ਤੌਰ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਗਲੀਚੇ ਜਿਹੜੇ ਦਰੀਆਂ ਨੇ ਉਹ ਹੁਣ ਧੁੱਪੇ ਸੁਕਾਈਆਂ ਜਾ ਰਹੀਆਂ ਨੇ, ਔਰ ਜਿੱਥੋਂ ਅੰਦਰ ਝੂਲਿਆਂ ਦੀ ਜਾਂ ਫਿਰ ਸਟੇਜ ਦੀ ਐਂਟਰੀ ਹੁੰਦੀ ਹੈ, ਉਸ ਐਂਟਰੀ ਦੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਐਂਟਰੀ ਤੇ ਹੀ ਜਿਹੜਾ ਪਾਣੀ ਖੜਿਆ ਹੋਇਆ ਹਜੇ ਵੀ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਨੂੰ ਸੁਕਾਉਣ ਦੇ ਲਈ ਥਰਮਾਕੋਲ ਇੱਥੇ ਉਹ ਰੱਖਿਆ ਗਿਆ ਸੀਗਾ, ਤਾਂ ਉਸ ਦੇ ਬਾਵਜੂਦ ਹਾਲੇ ਵੀ ਜਿਹੜਾ ਪਾਣੀ ਹੈ ਉਹ ਗੇਟ ਤੇ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਓਪਨ ਸਟਾਲ ਲੱਗੇ ਸੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਉਹਨਾਂ ਦੇ ਇਸ ਵੇਲੇ ਦੇ ਕੀ ਹਾਲਾਤ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਮੈਟ ਪੂਰੀ ਤਰ੍ਹਾਂ ਨਾਲ ਭਿੱਜ ਚੁੱਕੇ ਹੋਏ ਨੇ, ਤਾਂ ਹਜੇ ਵੀ ਪਾਣੀ ਜਿਹੜਾ ਕਿ ਉਹ ਮੈਟ ਦੇ ਉੱਪਰ ਨਜ਼ਰ ਆ ਰਿਹਾ ਹੈ। ਧੁੱਪ ਕਾਫੀ ਤੇਜ਼ ਹੈ, ਜਿਹਦੇ ਕਰਕੇ ਜਲਦੀ ਨਾਲ ਪਾਣੀ ਸੁੱਕਦਾ ਹੋਇਆ ਤਾਂ ਜ਼ਰੂਰ ਨਜ਼ਰ ਆ ਰਿਹਾ, ਪਰ ਬਰਸਾਤ ਇੰਨੀ ਜ਼ਿਆਦਾ ਸੀ ਕਿ ਰਾਤ ਇੱਥੇ ਪਾਣੀ ਹੀ ਪਾਣੀ ਹੋ ਗਿਆ। ਤਾਂ ਇਹ ਸਟੇਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਲਾਈਵ ਪਰਫਾਰਮੈਂਸ ਹੈ। ਔਰ ਅੱਜ ਦੀ ਅਗਰ ਗੱਲ ਕਰੀਏ ਤਾਂ ਅੱਜ ਕੁਲਵਿੰਦਰ ਬਿੱਲੇ ਦੇ ਵੱਲੋਂ ਇੱਥੇ ਲਾਈਵ ਪਰਫਾਰਮ ਕੀਤਾ ਜਾਣਾ। ਔਰ ਇਹ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਆਪਣੇ ਸਮਾਨ ਆ ਜਿਹੜਾ ਕਿ ਉਹ ਸੁਕਾਉਣ ਦੇ ਲਈ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਮੇਲਾ ਅੱਜ ਰੂਟੀਨ ਦੀ ਵਾਂਗ ਸ਼ੁਰੂ ਹੋ ਚੁੱਕਿਆ ਹੋਇਆ ਹੈ, ਝੂਲੇ ਚੱਲ ਰਹੇ ਨੇ, ਲੋਕ ਪਹੁੰਚ ਰਹੇ ਨੇ। ਔਰ ਇੱਧਰ ਸਟੇਜ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਅੱਜ ਕੁਲਵਿੰਦਰ ਬਿੱਲੇ ਦੇ ਵੱਲੋਂ ਲਾਈਵ ਪਰਫਾਰਮ ਕੀਤਾ ਜਾਣਾ ਹੈ। ਬੀਤੇ ਕੱਲ ਗੁਰਦਾਸ ਮਾਨ ਦੇ ਵੱਲੋਂ ਲਾਈਵ ਪਰਫਾਰਮ ਕੀਤਾ ਗਿਆ ਸੀ, ਤਾਂ ਉਹ ਵੀ ਸਮਾਨ ਹੈ ਜਿਹੜਾ ਕਾਫੀ ਜ਼ਿਆਦਾ ਭਿੱਜ ਚੁੱਕਿਆ ਹੋਇਆ ਹੈ। ਔਰ ਇਹ ਗਲੀਚਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਆਪਣਾ ਜਿਹੜਾ ਸਮਾਨ ਆ ਉਹ ਸੁਕਾਇਆ ਜਾ ਰਿਹਾ ਹੈ। ਤਾਂ ਕੋਈ ਦੁਕਾਨਦਾਰ ਨੇ ਇੱਥੇ, ਗੱਲਬਾਤ ਵੀ ਕਰਾਂਗੇ। रात को कितनी बरसात हुई?
रात को बहुत बारिश हुई, दो यूपी से।
आप कहाँ से आए हो? यूपी से आए हो, तो आपको पता था पहले बरसात आने वाली है?
हाँ, पता था, वो गूगल पे देखा था, बता रहा था। हाँ।
तो इंतजाम कर लिए थे आपने?
इंतजाम कर लिया, लेकिन नीचे से ब- फिर भी गीला हो गया थोड़ा कारपेट।
गीला हो गया।
हाँ।
मेला प्रबंधक की ओर से आपको किस तरह हेल्प की गई है बरसात की वजह से?
अभी तो जगह चेंज कर रहे हैं मेले की वजह से, झूले की वजह से, मतलब खाली करा रहे हैं, बोल रहे हैं आगे गेट पे लगा लो।
बाकी अब इसको दोबारा करना पड़ेगा हमको।
अच्छा, नुकसान कितना हुआ आपका?
नुकसान तो अब देखना पड़ेगा, हटेगा उसके बाद ही पता चलेगा।
उसके बाद ही पता चलेगा। तो सामान तो काफ़ी ज़्यादा भीग गया आपका।
हाँ, सामान तो बहुत सारा बिक गया, उधर लगा हुआ है सारा।
कितना समय लग जाएगा इसको सूखने के लिए?
अभी तो दिन भर तो लग ही जाएगा।
दिन भर लग ही जाएगा।
हाँ,
आज दूसरा दिन था, कैसा लग रहा था?
अब कैसा लग रहा था, बारिश हो गया, अब कैसा है क्या बताए।
खराब हो गया। कल पहला दिन कैसा रहा आपका?
पहला दिन तो ठीक था।
ठीक था पहला दिन, अभी दूसरे दिन की शुरुआत है, अभी देखते हैं क्या होगा।
हाँ, पहले दिन तो सेटिंग करने में ही पूरा दिन निकल गया, दूसरे दिन में फिर सेटिंग करना पड़ेगा, पूरा हटाना पड़ेगा।
सेटिंग करने हम्म ठीक है।
हाँ।
तो आप भी यूपी से आए हो?
सरदार जी दो बाइट
हम्म तो कितना नुकसान हो गया?
हाँ जी, यूपी से है। नुकसान हुआ है, अभी इतना सारा हुआ है, अभी और निकलेगा, देखो कितना होता है।
ਜੀ, ਤਾਂ ਬਿਲਕੁਲ ਨੁਕਸਾਨ ਹੈ ਕਾਫੀ ਜ਼ਿਆਦਾ ਹੋ ਚੁੱਕਿਆ ਹੋਇਆ ਹੈ, ਤਾਂ ਕਿਹਾ ਜਾ ਰਿਹਾ ਹੈ ਤਾਂ ਬਰਸਾਤ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ।
लकड़ी का काम है
ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਜੋ ਗਲੀਚੇ ਨੇ ਉਹ ਤੁਸੀਂ ਦੇਖ ਸਕਦੇ ਹੋ, ਹੁਣ ਸੁਕਾਉਣ ਦੇ ਲਈ ਉਹਨੂੰ ਧੁੱਪੇ ਰੱਖਿਆ ਗਿਆ। ਹਾਲਾਂਕਿ ਇਹ ਤਰਪਾਲਾਂ ਤੁਸੀਂ ਦੇਖ ਸਕਦੇ ਹੋ, ਤਰਪਾਲਾਂ ਦੇ ਨਾਲ ਰਾਤ ਢੱਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਪਰ ਫਿਰ ਵੀ ਬਰਸਾਤ ਇੰਨੀ ਜ਼ਿਆਦਾ ਤੇਜ਼ ਸੀ ਤਾਂ ਨੁਕਸਾਨ ਕਾਫੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਕੁਝ ਹੋਰ ਸਮਾਨ ਹੈ,
हाँ जी हाँ, दूंगा दूंगा।
ਤਾਂ ਲੱਕੜ ਦਾ ਸਮਾਨ ਲੱਗਿਆ। ਬਾਈ, ਕਿੰਨਾ ਕੁ ਨੁਕਸਾਨ ਹੋਇਆ ਰਾਤ, ਕਿੰਨੀ ਕੁ ਬਰਸਾਤ ਪਈ?
हमारा कोई नुकसान नहीं हुआ जी, हमारे पे टाली का सामान है जी, इस तरह पानी पड़ा था, कोई नुकसान नहीं हुआ हमारा।
ਜੀ, ਇਸ ਦਾ ਪਾਣੀ ਪੇ ਤਾਂ ਕੋਈ ਨੁਕਸਾਨ ਨਹੀਂ।
हाँ, ये टाली का सामान है, बहुत अच्छा सामान है।
ਜੀ
और हम यहाँ चार बार लग गए और चार बार आ गए, बहुत अच्छा रिस्पॉन्स मिला।
जी, कहाँ से आए हो आप?
हम सहारनपुर से हैं जी, चौथी दफ़ा आए हैं यहाँ पर।
सहारनपुर से आए हो। चौथी दफ़ा आए हो? तो बरसात के कारण कोई नुकसान नहीं हुआ आपका, बचाव हो गया।
हमारा नहीं हुआ, और का हुआ होगा। हमारे पास टाली का सामान है, शीशम वाला है।
ਤਾਂ ਬਿਲਕੁਲ ਕਿਹਾ ਜਾ ਰਿਹਾ ਟਾਹਲੀ ਦਾ ਸਮਾਨ ਹੈ, ਉਹਦਾ ਨੁਕਸਾਨ ਤਾਂ ਨਹੀਂ ਹੋਇਆ। ਤਾਂ ਕੁਝ ਹੋਰ ਲੋਕ ਵੀ ਨੇ ਇੱਥੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
सरदार जी हम जो आए हैं सहारनपुर से, हमारा ना हुआ है। और जो लोग बोल रहे हैं हमारा टाली का सामान है, किसी का टाली का सामान नहीं, सब आसाम ठीक है, सब वाटर प्रूफ होती है, ठीक है।
ਹੂੰ
कोई किसी ने प्लेन पेंट ब्लैक कर रखा है, किसी ने रेड कर रखा है, ये सब मामला है। और दूसरी बात रही, चौर चार बार नहीं लगाई है, दूसरी बार लगाए, लेकिन रिस्पॉन्स हर बार अच्छा रहता है यहाँ पर।
ਹੂੰ
और दूसरी बात ये, हमको जो है लाइट की व्यवस्था दी जाए, यहाँ पर लाइट की व्यवस्था नहीं है बिल्कुल भी।
ਲਾਈਟ की व्यवस्था नहीं है आपकी?
हाँ, और जो है बस ये ये बस हम अनुरोध करते हैं डीसी साहब से, हमको लाइट दी जाए यहाँ पर, क्योंकि रात में अंधेरा हो जाता है। बस thank you so much Sardar ji.
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਲਾਈਵ ਲਾਈਟ ਦੀ ਜਿਹੜੀ ਵਿਵਸਥਾ ਉਹ ਜ਼ਰੂਰ ਜਿਹੜੀ ਕੀਤੀ ਜਾਵੇ। ਤਾਂ ਲੋਕ ਖਰੀਦਦਾਰੀ ਕਰਨ ਦੇ ਲਈ ਪਹੁੰਚ ਚੁੱਕੇ ਹੋਏ ਨੇ। ਤਾਂ ਬਰਸਾਤ ਦੇ ਕਾਰਨ ਨੁਕਸਾਨ ਤਾਂ ਬਹੁਤ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦੇ ਵੱਲੋਂ ਸਮਾਨ ਹੈ ਜਿਹੜਾ ਕਿ ਉਹ ਸੁਕਾਇਆ ਜ਼ਰੂਰ ਜਾ ਰਿਹਾ ਹੈ। ਹਾਲਾਂਕਿ ਕਿਹਾ ਜਾ ਰਿਹਾ ਕਿ ਜਿਹੜਾ ਲੱਕੜ ਦਾ ਸਮਾਨ ਹੈ ਇਹ ਵਾਟਰਪ੍ਰੂਫ ਹੈ, ਇਹਦਾ ਨੁਕਸਾਨ ਨਹੀਂ ਹੋਇਆ। ਤਾਂ ਲੋਕਾਂ ਦੇ ਵੱਲੋਂ ਖਰੀਦਦਾਰੀ ਉਹ ਵੀ ਕੀਤੀ ਜਾ ਰਹੀ ਹੈ। ਲੋਕ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ ਮੇਲੇ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਸ ਮੇਲੇ ਦੀਆਂ, ਜੋ ਦੇਸ਼ ਭਰ ਤੋਂ ਲੋਕ ਜਿਹੜੇ ਨੇ ਇੱਥੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਨੇ, ਤਾਂ ਵੱਖਰੇ ਵੱਖਰੇ ਸਟਾਲ ਲਗਾਏ ਗਏ ਨੇ, ਛੇ ਸੌ ਤੋਂ ਵੱਧ ਸਟਾਲ ਲਾਏ ਗਏ ਨੇ। ਤਾਂ ਹਰ ਇੱਕ ਸੂਬੇ ਦੇ ਜਿਹੜਾ ਕਲਚਰਲ ਹੈ ਉਹ ਇੱਥੇ ਦੇਖਣ ਨੂੰ ਦੀ ਝਲਕ ਹੈ ਉਹ ਮਿਲੇਗੀ। ਔਰ ਇਸ ਕਮੇ- ਮੇਲੇ ਦੀ ਜਿਹੜੀ ਕਮਾਈ ਹੋਣੀ ਸੀਗੀ ਉਹ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਲਗਾਈ ਜਾਣੀ ਸੀ, ਪਰ ਇਹ ਮੇਲਾ ਵੀ ਜਿਹੜਾ ਇਹ ਕਿਹਾ ਜਾ ਰਿਹਾ ਕਿ ਹੁਣ ਜਿਹੜਾ ਕਿ ਇਹ ਖੁਦ ਬਰਸਾਤ ਦੀ ਭੇਟ ਚੜ੍ਹਦਾ ਹੋਇਆ ਨਜ਼ਰ, ਕਿਉਂਕਿ ਆਉਣ ਵਾਲੇ ਤਿੰਨ ਦਿਨ ਹੋਰ ਜਿਹੜੇ ਨੇ ਅਗਲੇ ਆਣੇ ਨੇ, ਛੇ, ਸੱਤ, ਪੰਜ, ਛੇ ਔਰ ਸੱਤ ਤਰੀਕ, ਉਸ ਦੇ ਵਿਚਕਾਰ ਵੀ ਜਿਹੜੇ ਕਿ ਹੈਵੀ ਰੇਨ ਉਹ ਦੱਸੀ ਗਈ ਹੈ। ਜੇਕਰ ਬਰਸਾਤ ਇਸ ਤਰ੍ਹਾਂ ਨਾਲ ਪੈਂਦੀ ਰਹੀ ਤਾਂ ਨੁਕਸਾਨ ਹੈ ਜਿਹੜਾ ਕਿ ਜ਼ਰੂਰ ਦੇਖਣ ਨੂੰ ਮਿਲੇਗਾ। ਹਾਲਾਂਕਿ ਕਿਹਾ ਇਹ ਜਾ ਰਿਹਾ ਕਿ ਹਾਲੇ ਤੱਕ ਤਾਂ ਅ, ਮੇਲੇ ਦੇ ਵਿੱਚ ਜ਼ਿਆਦਾ ਨੁਕਸਾਨ ਨਹੀਂ ਹੋਇਆ, ਹਾਲਾਂਕਿ ਕੁਝ ਸਮਾਨ ਜ਼ਰੂਰ ਗਿੱਲਾ ਹੋਇਆ ਔਰ ਉਸ ਨੂੰ ਸੁਕਾਇਆ ਜਿਹੜਾ ਜ਼ਰੂਰ ਜਾ ਰਿਹਾ। ਲੁਧਿਆਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸਾਰਸ ਮੇਲੇ ਦੀ ਕੱਲ੍ਹ ਸ਼ੁਰੂਆਤ ਹੁੰਦੀ ਹੈ, ਤਾਂ ਕੱਲ੍ਹ ਕਾਫੀ ਜਿਹੜਾ ਕਿ ਵਧੀਆ ਰਿਸਪੌਂਸ ਆ ਉਹ ਮੇਲੇ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਤਾਂ ਪੰਜਾਬ ਦੇ ਪ੍ਰਸਿੱਧ ਕਲਾਕਾਰ ਗੁਰਦਾਸ ਮਾਨ ਦੇ ਵੱਲੋਂ ਲਾਈਵ ਪਰਫਾਰਮੈਂਸ ਉਹ ਕੀਤੀ ਜਾਂਦੀ ਹੈ। ਤਾਂ ਕੱਲ੍ਹ ਪਹਿਲੇ ਦਿਨ ਹੀ ਦੇਰ ਰਾਤ ਕਾਫੀ ਜ਼ਿਆਦਾ ਬਰਸਾਤ ਪੈਣ ਦੇ ਨਾਲ ਮੇਲੇ ਦੇ ਇਸ ਵੇਲੇ ਦੇ ਹਾਲਾਤ ਕੀ ਹੈ, ਦੂਜਾ ਦਿਨ ਅੱਜ ਤੁਹਾਡੇ ਰੂਬਰੂ ਕਰਾਂਗੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਸਮਾਨ ਹੈ ਗਿੱਲਾ ਹੋ ਚੁੱਕਿਆ, ਉਹਨਾਂ ਨੂੰ ਸ- ਸੁਕਾਉਣ ਦੇ ਲਈ ਇੱਥੋਂ ਜਿਹੜੇ ਲੋਕ ਨੇ ਉਹ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਸਾਰਸ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਵਾਟਰਪ੍ਰੂਫ ਟੈਂਟ ਜਿਹੜੇ ਲੱਗੇ ਸੀਗੇ ਉਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਕਿ ਨੁਕਸਾਨ ਹੈ ਉਹ ਨਹੀਂ ਹੋਇਆ, ਕਿਉਂਕਿ ਇਹ ਟੈਂਟ ਕਨੋਪੀਆਂ ਜਿਹੜੀਆਂ ਲੱਗੀਆਂ ਹੋਈਆਂ, ਟੈਂਟ ਜਿਹੜੇ ਲੱਗੇ ਹੋਏ ਨੇ ਵਾਟਰਪ੍ਰੂਫ ਨੇ, ਇਸ ਕਰਕੇ ਨੁਕਸਾਨ ਜ਼ਿਆਦਾ ਨਹੀਂ ਹੋ ਪਾਇਆ। ਤਾਂ ਬੀਤੀ ਰਾਤ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਭਾਰੀ ਬਰਸਾਤ ਉਹ ਦੇਖਣ ਨੂੰ ਮਿਲੀ ਹੈ, ਤਾਂ ਜਿਹੜੇ ਓਪਨ ਸਟੋਲ ਲੱਗੇ ਹੋਏ ਸੀ ਉਹਨਾਂ ਦਾ ਨੁਕਸਾਨ ਸਿੱਧੇ ਤੌਰ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਗਲੀਚੇ ਜਿਹੜੇ ਦਰੀਆਂ ਨੇ ਉਹ ਹੁਣ ਧੁੱਪੇ ਸੁਕਾਈਆਂ ਜਾ ਰਹੀਆਂ ਨੇ, ਔਰ ਜਿੱਥੋਂ ਅੰਦਰ ਝੂਲਿਆਂ ਦੀ ਜਾਂ ਫਿਰ ਸਟੇਜ ਦੀ ਐਂਟਰੀ ਹੁੰਦੀ ਹੈ ਉਸ ਐਂਟਰੀ ਦੇ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਐਂਟਰੀ ਤੇ ਹੀ ਜਿਹੜਾ ਪਾਣੀ ਖੜਿਆ ਹੋਇਆ ਹਜੇ ਵੀ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਨੂੰ ਸੁਕਾਉਣ ਦੇ ਲਈ ਥਰਮਾਕੋਲ ਇੱਥੇ ਉਹ ਰੱਖਿਆ ਗਿਆ ਸੀਗਾ, ਤਾਂ ਉਸ ਦੇ ਬਾਵਜੂਦ ਹਾਲੇ ਵੀ ਜਿਹੜਾ ਪਾਣੀ ਹੈ ਉਹ ਗੇਟ ਤੇ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਓਪਨ ਸਟਾਲ ਲੱਗੇ ਸੀ ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਉਹਨਾਂ ਦੇ ਇਸ ਵੇਲੇ ਦੇ ਕੀ ਹਾਲਾਤ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਮੈਟ ਪੂਰੀ ਤਰ੍ਹਾਂ ਨਾਲ ਭਿੱਜ ਚੁੱਕੇ ਹੋਏ ਨੇ, ਤਾਂ ਹਜੇ ਵੀ ਪਾਣੀ ਜਿਹੜਾ ਕਿ ਉਹ ਮੈਟ ਦੇ ਉੱਪਰ ਨਜ਼ਰ ਆ ਰਿਹਾ ਹੈ। ਧੁੱਪ ਕਾਫੀ ਤੇਜ਼ ਹੈ, ਜਿਹਦੇ ਕਰਕੇ ਜਲਦੀ ਨਾਲ ਪਾਣੀ ਸੁੱਕਦਾ ਹੋਇਆ ਤਾਂ ਜ਼ਰੂਰ ਨਜ਼ਰ ਆ ਰਿਹਾ, ਪਰ ਬਰਸਾਤ ਇੰਨੀ ਜ਼ਿਆਦਾ ਸੀ ਕਿ ਰਾਤ ਇੱਥੇ ਪਾਣੀ ਹੀ ਪਾਣੀ ਹੋ ਗਿਆ। ਤਾਂ ਇਹ ਸਟੇਜ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਲਾਈਵ ਪਰਫਾਰਮੈਂਸ ਹੈ। ਔਰ ਅੱਜ ਦੀ ਅਗਰ ਗੱਲ ਕਰੀਏ ਤਾਂ ਅੱਜ ਕੁਲਵਿੰਦਰ ਬਿੱਲੇ ਦੇ ਵੱਲੋਂ ਇੱਥੇ ਲਾਈਵ ਪਰਫਾਰਮ ਕੀਤਾ ਜਾਣਾ, ਔਰ ਇਹ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਨੇ ਉਹ ਆਪਣੇ ਸਮਾਨ ਆ ਜਿਹੜਾ ਕਿ ਉਹ ਸੁਕਾਉਣ ਦੇ ਲਈ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਮੇਲਾ ਅੱਜ ਰੂਟੀਨ ਦੀ ਵਾਂਗ ਸ਼ੁਰੂ ਹੋ ਚੁੱਕਿਆ ਹੋਇਆ ਹੈ, ਝੂਲੇ ਚੱਲ ਰਹੇ ਨੇ, ਲੋਕ ਪਹੁੰਚ ਰਹੇ ਨੇ। ਔਰ ਇੱਧਰ ਸਟੇਜ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਅੱਜ ਕੁਲਵਿੰਦਰ ਬਿੱਲੇ ਦੇ ਵੱਲੋਂ ਲਾਈਵ ਪਰਫਾਰਮ ਕੀਤਾ ਜਾਣਾ ਹੈ। ਬੀਤੇ ਕੱਲ ਗੁਰਦਾਸ ਮਾਨ ਦੇ ਵੱਲੋਂ ਲਾਈਵ ਪਰਫਾਰਮ ਕੀਤਾ ਗਿਆ ਸੀ, ਤਾਂ ਉਹ ਵੀ ਸਮਾਨ ਹੈ ਜਿਹੜਾ ਕਾਫੀ ਜ਼ਿਆਦਾ ਭਿੱਜ ਚੁੱਕਿਆ ਹੋਇਆ ਹੈ। ਔਰ ਇਹ ਗਲੀਚਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਇੱਥੇ ਪਹੁੰਚੇ ਹੋਏ ਨੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਸਮਾਨ ਆ ਉਹ ਸੁਕਾਇਆ ਜਾ ਰਿਹਾ ਹੈ। ਤਾਂ ਕੋਈ ਦੁਕਾਨਦਾਰ ਨੇ ਇੱਥੇ ਗੱਲਬਾਤ ਵੀ ਕਰਾਂਗੇ। रात को कितनी बरसात हुई?
रात को बहुत बारिश हुई, दो यूपी से।
आप कहाँ से आए हो? यूपी से आए हो, तो आपको पता था पहले बरसात आने वाली है?
हाँ, पता था, वो गूगल पे देखा था, बता रहा था। हाँ।
तो इंतजाम कर लिए थे आपने?
इंतजाम कर लिया, लेकिन नीचे से ब- फिर भी गीला हो गया थोड़ा कारपेट।
गीला हो गया।
हाँ।
मेला प्रबंधक की ओर से आपको किस तरह हेल्प की गई है बरसात की वजह से?
अभी तो जगह चेंज कर रहे हैं मेले की वजह से, झूले की वजह से, मतलब खाली करा रहे हैं, बोल रहे आगे गेट पे लगा लो।
बाकी अब इसको दोबारा करना पड़ेगा हमको।
अच्छा, नुकसान कितना हुआ आपका?
नुकसान तो अब देखना पड़ेगा, हटेगा उसके बाद ही पता चलेगा।
उसके बाद ही पता चलेगा। तो सामान तो काफ़ी ज़्यादा भीग गया आपका।
हाँ, सामान तो बहुत सारा बिक गया है, उधर लगा हुआ है सारा।
कितना समय लग जाएगा इसको सूखने के लिए?
अभी तो दिन भर तो लग ही जाएगा।
दिन भर लग ही जाएगा।
हाँ,
आज दूसरा दिन था, कैसा लग रहा था?
अब कैसा लग रहा था, बारिश हो गया, अब कैसा है क्या बताए।
खराब हो गया। कल पहला दिन कैसा रहा आपका?
पहला दिन तो ठीक था।
ठीक था पहला दिन, अभी दूसरे दिन की शुरुआत है, अभी देखते हैं क्या होगा।
हाँ, पहले दिन तो सेटिंग करने में ही पूरा दिन निकल गया, दूसरे दिन में फिर सेटिंग करना पड़ेगा, पूरा हटाना पड़ेगा।
सेटिंग करने। हम्म, ठीक है।
हाँ।
तो आप भी यूपी से आए हो?
जी, दो बाइक हमारे।
हम्म, तो कितना नुकसान हो गया?
हाँ जी, यूपी से है। नुकसान हुआ है, अभी इतना सारा हुआ है, अभी और निकलेगा, देखो कितना होता है।
ਜੀ, ਤਾਂ ਬਿਲਕੁਲ ਨੁਕਸਾਨ ਹੈ ਕਾਫੀ ਜ਼ਿਆਦਾ ਹੋ ਚੁੱਕਿਆ ਹੋਇਆ ਹੈ। ਤਾਂ ਕਿਹਾ ਜਾ ਰਿਹਾ ਹੈ ਤਾਂ ਬਰਸਾਤ ਦੇ ਕਾਰਨ ਕਾਫੀ ਜ਼ਿਆਦਾ ਨੁਕਸਾਨ ਹੋਇਆ।
लकड़ी का काम है लकड़ी का काम।
ਤਾਂ ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਜੋ ਗਲੀਚੇ ਨੇ ਉਹ ਤੁਸੀਂ ਦੇਖ ਸਕਦੇ ਹੋ, ਹੁਣ ਸੁਕਾਉਣ ਦੇ ਲਈ ਉਹਨੂੰ ਧੁੱਪੇ ਰੱਖਿਆ ਗਿਆ। ਹਾਲਾਂਕਿ ਇਹ ਤਰਪਾਲਾਂ ਤੁਸੀਂ ਦੇਖ ਸਕਦੇ ਹੋ, ਤਰਪਾਲਾਂ ਦੇ ਨਾਲ ਰਾਤ ਢੱਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਪਰ ਫਿਰ ਵੀ ਬਰਸਾਤ ਇੰਨੀ ਜ਼ਿਆਦਾ ਤੇਜ਼ ਸੀ ਤਾਂ ਨੁਕਸਾਨ ਕਾਫੀ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਕੁਝ ਹੋਰ ਸਮਾਨ ਹੈ,
ये ये नहीं दे पाएगा बाइक भाई, ये मेरा
हाँ जी हाँ, दूंगा दूंगा।
ਤਾਂ ਲੱਕੜ ਦਾ ਸਮਾਨ ਲੱਗਿਆ। ਬਾਈ, ਕਿੰਨਾ ਕੁ ਨੁਕਸਾਨ ਹੋਇਆ ਰਾਤ, ਕਿੰਨੀ ਕੁ ਬਰਸਾਤ ਪਈ?
हमारा कोई नुकसान नहीं हुआ जी, हमारे पे टाली का सामान है जी, इस तरह पानी पड़ा था, कोई नुकसान नहीं हुआ हमारा।
ਜੀ, ਇਸ ਦਾ ਪਾਣੀ ਪੇ ਤਾਂ ਕੋਈ ਨੁਕਸਾਨ ਨਹੀਂ।
हाँ, ये टाली का सामान है, बहुत अच्छा सामान है।
जी
और हम यहाँ चार बार लग गए और चार बार आ गए, बहुत अच्छा रिस्पॉन्स मिला।
जी, कहाँ से आए हो आप?
हम सहारनपुर से हैं जी, चौथी दफ़ा आए हैं यहाँ पर।
सहारनपुर से आए हो। चौथी दफ़ा आए हो? तो बरसात के कारण कोई नुकसान नहीं हुआ आपका, बचाव हो गया।
हमारा नहीं हुआ, और का हुआ होगा। हमारे पास टाली का सामान है, शीशम वाला है।
ਤਾਂ ਬਿਲਕੁਲ ਕਿਹਾ ਜਾ ਰਿਹਾ ਟਾਹਲੀ ਦਾ ਸਮਾਨ ਹੈ, ਉਹਦਾ ਨੁਕਸਾਨ ਤਾਂ ਨਹੀਂ ਹੋਇਆ। ਤਾਂ ਕੁਝ ਹੋਰ ਲੋਕ ਵੀ ਨੇ ਇੱਥੇ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
सरदार जी, हम जो आए हैं सहारनपुर से, हमारा ना हुआ है। और जो लोग बोल रहे हैं हमारा टाली का सामान है, किसी का टाली का सामान नहीं, सब आसाम ठीक है, सब वाटर प्रूफ होती है, ठीक है।
ਹੂੰ
कोई किसी ने प्लेन पेंट ब्लैक कर रखा है, किसी ने रेड कर रखा है, ये सब मामला है। और दूसरी बात रही, चौर चार बार नहीं लगाई है, दूसरी बार लगाए, लेकिन रिस्पॉन्स हर बार अच्छा रहता है यहाँ पर।
ਹੂੰ
और दूसरी बात ये, हमको जो है लाइट की व्यवस्था दी जाए, यहाँ पर लाइट की व्यवस्था नहीं है बिल्कुल भी।
ਲਾਈਟ की व्यवस्था नहीं है आपको?
हाँ, और जो है बस ये ये बस हम अनुरोध करते हैं डीसी साहब से, हमको लाइट दी जाए यहाँ पर, क्योंकि रात में अंधेरा हो जाता है। बस thank you so much Sardar ji.
ਤਾਂ ਬਿਲਕੁਲ ਕਿਹਾ ਜਾ ਰਿਹਾ ਹੈ ਕਿ ਲਾਈਵ ਲਾਈਟ ਦੀ ਜਿਹੜੀ ਵਿਵਸਥਾ ਉਹ ਜ਼ਰੂਰ ਜਿਹੜੀ ਕੀਤੀ ਜਾਵੇ। ਤਾਂ ਲੋਕ ਖਰੀਦਦਾਰੀ ਕਰਨ ਦੇ ਲਈ ਪਹੁੰਚ ਚੁੱਕੇ ਹੋਏ ਨੇ। ਤਾਂ ਬਰਸਾਤ ਦੇ ਕਾਰਨ ਨੁਕਸਾਨ ਤਾਂ ਬਹੁਤ ਹੋਇਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਇੱਥੇ ਹਾਲਾਤ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਤਾਂ ਲੋਕਾਂ ਦੇ ਵੱਲੋਂ ਸਮਾਨ ਹੈ ਜਿਹੜਾ ਕਿ ਉਹ ਸੁਕਾਇਆ ਜ਼ਰੂਰ ਜਾ ਰਿਹਾ ਹੈ। ਹਾਲਾਂਕਿ ਕਿਹਾ ਜਾ ਰਿਹਾ ਕਿ ਜਿਹੜਾ ਲੱਕੜ ਦਾ ਸਮਾਨ ਹੈ ਇਹ ਵਾਟਰਪ੍ਰੂਫ ਹੈ, ਇਹਦਾ ਨੁਕਸਾਨ ਨਹੀਂ ਹੋਇਆ। ਤਾਂ ਲੋਕਾਂ ਦੇ ਵੱਲੋਂ ਖਰੀਦਦਾਰੀ ਉਹ ਵੀ ਕੀਤੀ ਜਾ ਰਹੀ ਹੈ। ਲੋਕ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ ਮੇਲੇ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਰਸ ਮੇਲੇ ਦੀਆਂ, ਜੋ ਦੇਸ਼ ਭਰ ਤੋਂ ਲੋਕ ਜਿਹੜੇ ਨੇ ਇੱਥੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਹੋਏ ਨੇ, ਤਾਂ ਵੱਖਰੇ ਵੱਖਰੇ ਸਟਾਲ ਲਗਾਏ ਗਏ ਨੇ, ਛੇ ਸੌ ਤੋਂ ਵੱਧ ਸਟਾਲ ਲਾਏ ਗਏ ਨੇ। ਤਾਂ ਹਰ ਇੱਕ ਸੂਬੇ ਦੇ ਜਿਹੜਾ ਕਲਚਰਲ ਹੈ ਉਹ ਇੱਥੇ ਦੇਖਣ ਨੂੰ ਦੀ ਝਲਕ ਹੈ ਉਹ ਮਿਲੇਗੀ। ਔਰ ਇਸ ਕਮੇ- ਮੇਲੇ ਦੀ ਜਿਹੜੀ ਕਮਾਈ ਹੋਣੀ ਸੀਗੀ ਉਹ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ ਲਗਾਈ ਜਾਣੀ ਸੀ, ਪਰ ਇਹ ਮੇਲਾ ਵੀ ਜਿਹੜਾ ਇਹ ਕਿਹਾ ਜਾ ਰਿਹਾ ਕਿ ਹੁਣ ਜਿਹੜਾ ਕਿ ਇਹ ਖੁਦ ਬਰਸਾਤ ਦੀ ਭੇਟ ਚੜ੍ਹਦਾ ਹੋਇਆ ਨਜ਼ਰ, ਕਿਉਂਕਿ ਆਉਣ ਵਾਲੇ ਤਿੰਨ ਦਿਨ ਹੋਰ ਜਿਹੜੇ ਨੇ ਅਗਲੇ ਆਣੇ ਨੇ, ਛੇ, ਸੱਤ, ਪੰਜ, ਛੇ ਔਰ ਸੱਤ ਤਰੀਕ, ਉਸ ਦੇ ਵਿਚਕਾਰ ਵੀ ਜਿਹੜੇ ਕਿ ਹੈਵੀ ਰੇਨ ਉਹ ਦੱਸੀ ਗਈ ਹੈ। ਜੇਕਰ ਬਰਸਾਤ ਇਸ ਤਰ੍ਹਾਂ ਨਾਲ ਪੈਂਦੀ ਰਹੀ ਤਾਂ ਨੁਕਸਾਨ ਹੈ ਜਿਹੜਾ ਕਿ ਜ਼ਰੂਰ ਦੇਖਣ ਨੂੰ ਮਿਲੇਗਾ। ਹਾਲਾਂਕਿ ਕਿਹਾ ਇਹ ਜਾ ਰਿਹਾ ਕਿ ਹਾਲੇ ਤੱਕ ਤਾਂ ਅ, ਮੇਲੇ ਦੇ ਵਿੱਚ ਜ਼ਿਆਦਾ ਨੁਕਸਾਨ ਨਹੀਂ ਹੋਇਆ, ਹਾਲਾਂਕਿ ਕੁਝ ਸਮਾਨ ਜ਼ਰੂਰ ਗਿੱਲਾ ਹੋਇਆ ਔਰ ਉਸ ਨੂੰ ਸੁਕਾਇਆ ਜਿਹੜਾ ਜ਼ਰੂਰ ਜਾ ਰਿਹਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।